ਜਪ ਜੇ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ ਚੁੱਪੈ ਚਪ ਨ ਹੋਵਈ ਜੇ ਲਾਇ ਰਹਾ ਲਿਉ ਤਾਰ ਭੁਕਿਆ ਬੁਕ ਨ ਉਤਰੀ ਜੀ ਬੰਨਾ ਪ੍ਰਿਆ ਪਾਰ ਸਹਸਿਆਣ ਪਾਲਖ ਹੋਈ ਤਾ ਇਕ ਨ ਚੱਲੈ ਨਾਲ ਕਿਵ ਸੱਚ ਆਰਾ ਹੋਈ ਐ ਕਿਵ ਕੋੜੇ ਟੁੱਟੇ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਕਮ ਨਾ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੈ ਵੜਿਆਈ ਹੁਕਮੇ ਉਤਮਨੀ ਚੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀਸ਼ ਦਾ ਪੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੀ ਬੁਝੈ ਤਾ ਹੋ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਕੰ ਵਿਚਾਰ ਗਾਵੇ ਕੋ ਸਾਜ ਕਰੇ ਤਨਖੀ ਗਾਵੇ ਕੋ ਜੀ ਲੈ ਫਿਰਦੀ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵੇਖੈ ਹਾਦਰਾ ਹਦੂਰ कथना कथीना आवे तोट कथ कत, कथ कत, कथी कोटि कोट कोट देंदा दे लेंदे तक पाई जुगा जुगंत्र खाई हुक्म हुकम चलाए राहो नानक बिकसै भी प्रभाव सचा साहेब सच ना भाक्या अपार आखे मंगे देह दहें करे दातार हीर के अगे रखिये जिद सदरबार ਮੋਹ ਕੇ ਬੋਲਣ ਬੋਲੀਏ ਜਿਸੁ ਦਰੀ ਪਿਆਰ ਅੰਮ੍ਰਿਤ ਵੇਲਾ ਸਚਨਾਵ ਵੜਿਾਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕੇ ਵੈ ਜਾਣੀਐ ਸਵਾ ਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਈ ਜਿਨਸੀ ਵਿਆਤਨ ਪਾਇਆ ਮਾਨ ਨਾਨਕਾ ਵੇ ਗੁਣੀ ਨਿਧਾਨ ਗਾਉ ਵੀਏ ਸੁਣੀਏ ਮਨ ਰੱਖੇ ਪਹਾਉ ਦੁੱਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆਸਮਾਹੀ ਗੋਰੀ ਸਰਗੁਰ ਗੋਰਖ ਬਰਮਹਾ ਗੁਰ ਪਾਰਵਤੀ ਮਾਈ ਜੇ ਹੂੰ ਜਾਣਾ ਆਕ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਕੇ ਦੇਹੇ 부ਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰਣ ਜਾਏ ਤੇਰਤ ਨਾਵਾ ਜੇ ਤਿਸ ਬਾਵਾ ਵਿਣਪਾਣੇ ਕੇ ਨਾਇ ਕਰੀ ਜੇ ਤੇ ਸਿਰ ਟਪਾਈ ਵੇਖਾਂ ਵਿਣ ਕਰਮਾਂ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇਕ ਦੇ ਬੁਝਾਈ ਸਵਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਇ ਜੇ ਯੁਗ ਚਾਰੇ ਆੜ ਜਾ ਹੋੜਦ ਸੋਣੀ ਹੋਈ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨੌਰ ਕਾਇਕੇ ਜਸ ਕੀ ਰੱਜ ਗਲੀ ਜੇ ਤਿਸ ਨਦਰਣਾ ਵਈ ਤਾ ਬਾਤ ਨਾ ਪੁੱਛੈ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਧਰੀ ਨਾਨਕ ਨਿਰਗੁਣ ਗੁਣ ਕਰੀ ਗੁਣਵੰਤਿਆ ਗੁਣ ਦੇ ਤਿਹਾ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਕਰੀ ਸੁਣੈ ਸਿੱਧ ਪੀਰ ਸੁਣਾ ਸੁਣੈ ਤਰਦਵਲ ਆਕਾਸ ਸੁਣੈ ਦੀਪ ਲੋ ਪਾਤਲ ਸੁਣੈ ਕੋਈ ਨਾ ਸਕੈ ਕਾਲ नानक भगत सदा विगास सुने दो पाप का नाश सुनै ईश्वर इंद्र सुने मुख साला हनुमंद सुनै जोग जुगतन भेद सुने सा सत सिमृतभेद नानक भगतां सदा विगास सुने दो पाप का नास सुनै सत्संतो ज्ञान सुनै अड़चट का स्नान सुणै पढ़ पढ़ पावैमान लागे सहज ध्यान ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਰਾ ਗੁਨਾ ਕੀ ਗਹਾ ਸੁਣੇ ਸੇਖ ਪੀਰ ਪਾਸ਼ਾ ਸੁਣੈ ਹੰਦੇ ਪਾਵੇਂ ਰਾਹ ਸੁਣੇ ਹਾਥ ਐਸਿਆ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਤ ਕਲਮ ਨ ਲਿਖਣ ਹਾਰ ਮੰਨੇ ਕਾ ਵੈਕਰਣ ਵਿਚਾਰ ऐसा नाम रंजन होये जे को मन जाने मन कोई मन श्रत है मन बुद्ध मन सकल पौण की शुद्ध मन मुँह चोटा ना खाए मन जम के साथ ना जाए ऐसा नाम रंजन होय जे को मन जाने मन कोई मन मार्ग ठाक ना पाए मन पश्चिम गड़ जाए मन मगना चले पंत मन धर्म से ती संबंध ਐਸਾ ਨਾਮ ਰੰਝਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੋਖ ਦਵਾਰ ਮੰਨੇ ਪਰਵਾਰ ਐਸਾ ਧਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਕੋ ਨਾ ਬਿਕ ਐਸਾ ਨਾਮ ਰੰਝਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਪੰਜ ਪ੍ਰਵਾਣ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਇਮਾਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਲਨੇ ਨਾਇ ਸਮਾਰ ਤੋਲ ਧਰਮ ਦਿਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਤਵ ਲੈ ਉਪਰ ਕੇ ਤਾ ਪਾਰ ਧਰਤੇ ਹੋਰ ਪਰੈ ਹੋਰ ਹੋਰ ਤਿਸ਼ਤੇ ਪਾਰਤ ਲੈ ਕਮਨਜੂਰ ਜੇ ਯਾਦ ਰੰਗਾ ਕੇ ਨਾਮ ਸਵਨਾ ਲਿਖਿਆ ਉੜੀ ਕਲਾਮ ਇਹੋ ਲਿਖ ਲੈ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਈ ਕੀ ਤੋ ਤਾਨ ਸਵਲ ਰੂਪ ਕੀਤੀ ਦਾ ਜਾਣੇ ਕੋਣ ਕੋ ਕਿਤਾਬ ਸਾਵ ਏ ਕੋ ਕਵਾਉ ਤਿਸਤੇ ਹੋਏ ਲਗਦੇ ਰਿਹਾ ਕੁਦਰਤ ਕਵਨ ਕਹਾ ਵਿਚਾਰ ਵਾਰੇ ਨ ਜਾਵਾ ਏਕ ਵਾਰ ਜੋਤ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਬੋਜ ਅਸੰਖ ਤਪਤਾਉ ਅਸੰਖ ਗ੍ਰੰਥ ਮੁਗ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਸੰਗ ਦਾ ਤਾਰ ਅਸੰਖ ਸੋਰ ਮੋ ਪਖਸਾਰ ਅਸੰਖ ਮੋਨ ਲਿਵ ਲਾਇ ਤਾਰ ਕੁਦਰਤ ਕਉਣ ਕਹਾ ਵਿਚਾਰ ਵਾਰੇ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਮੋ ਰਕੰਦ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਤਿਆ ਕਮਾਹੀਂ ਅਸੰਖ ਪਾਪੀ ਪਾਪ ਕਰ ਜਾਹੀਂ ਅਸੰਖ ਕੋੜਿਆਰ ਕੋੜੇ ਭਰਾਏ ਅਸੰਖ ਮਲੇਚ ਮਲ ਭਖਾਏ ਅਸੰਖ ਨਿੰਦਕ ਸਿਰ ਕਰੇ ਪਹਾੜ ਨਾਨਕ ਨੀਚ ਕਹਿ ਵਿਚਾਰ ਵਾਰਿ ਨ ਜਾਵਾ ਏਕ ਵਾਰ ਜੋ ਤੁਧ ਪਾਵੇ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਉ ਅਗਮ ਅਗਮ ਅਸੰਖ ਲੋ ਅਸੰਕੇ ਸਿਰ ਪਾਰ ਹੋਈ ਅਖਰੇ ਨਾਮ ਅਖੇਸ਼ਾ ਲਹਾ ਅਖਰੇ ਗਿਆਨ ਗੀਤ ਗੁਣ ਗਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸੇ ਸੰਜੋਗ ਅਖਾਣ ਜਿਨੇ ਲਿਖੇ ਤੇ ਸਿਰ ਨਾਹੀ ਜੇ ਫਰਮਾਏ ਤੇ ਤੇ ਪਾਏ ਜੇਤਾ ਕੀਤਾ ਤੇ ਤਾ ਨਾਉ ਵਿੜਨਾਵੇਂ ਨਾਹੀ ਕੋਥਾਉ ਕੁਦਰਤ ਕਵਣ ਕਾ ਵਿਚਾਰ ਵਾਰੇ ਨਾ ਜਾਵਾਂ ਏਕ ਬਾਤ ਜੋ ਤੁਰ ਪਾਵੇ ਸਾਈਂ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਕੇ ਮੋਤ ਪਲੇ ਤੇ ਕਪੜ ਹੋਏ ਦੇਸਾ ਬੁਣ ਲਈਏ ਉਹ ਧੋਈ ਭਰੀਏ ਮਤ ਪਾਪਾ ਕੈ ਸੰਗ ਉਹ ਧੋਪੈ ਨਾਵੇਂ ਕੇ ਰੰਗ ਪੁੰਨੀ ਪਾਪੇ ਆਕਰਣਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜਾ ਪੇ ਖਾਓ ਨਾਲਖ ਹੁਕਮਿ ਆਵੋ ਜਾਓ ਤੇਰੇ ਤਬ ਦੇ ਹਰ ਦਾਣ ਚੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਹਾਉ ਅੰਤਰ ਗਤ ਤੇਰਤ ਮਲ ਨਾ ਸਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਈ ਸਵਸਤ ਆਤ ਬਾਣੀ ਬਰਮਾਉ ਸਤ ਸੂਹਣ ਸਦਾ ਮਨ ਚਾਉ ਕਵਣ ਸ ਵੇਲਾ ਵਖਤ ਕਵਣ ਕਵਣ ਤੇਤ ਕਵਣ ਵਾਰ ਕਵਣ ਸ ਰੁੱਤੇ ਮਹ ਕਵਣ ਜਿਧੋਆ ਆਕਾਰ ਵਿਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਕਤ ਨਾ ਪਾਇਓ ਕਾ ਦਿਆ ਜੇ ਲਿਖਨ ਲੇਖ ਕੁਰਾਨ ਥਿਤ ਵਾਰ ਨਾ ਜੋਗੀ ਜਾਣੈ ਰਤ ਮਹ ਨਾ ਕੋਈ ਜਾ ਕਰਤਾ ਸਿਰ ਟੀਕੋ ਸਾਜੇ ਆਪੇ ਜਾਣੈ ਸੋਈ ਕਿਵ ਕਰ ਅੱਖਾਂ ਕਿਵਸਾ ਲਾਹੀ ਕਿਵ ਵਰਣੇ ਕਿਵ ਜਾਣਾ ਨਾਨਕ ਅਖਣ ਸਭ ਕੋ ਆਖੈ ਇੱਕ ਦੋ ਇੱਕ ਸ਼ਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਗੈ ਗਿਆ ਨਾ ਸੋ ਹੈ ਪਤਲ ਪਤਲ ਲਖ ਆਗਾਸ ਆਗਾਸ ਹੋੜ ਕੋੜ ਪਾਲ ਤਕੀ ਵੇ ਕੈ ਨਿਕਵਾਤ ਸੈ ਸਟਾਰੇ ਕੈਨ ਕਤੀ ਬਾ ਅਸਲੋ ਇਕ ਦਾਤ ਲੇਖਾ ਹੋਇ ਤਾ ਲਿਖਿਆ ਲਿਖਿਆ ਹੋਈ ਵਿਨਾਸ਼ ਨਾਨਕ ਵੱਡਾ ਆਖਿਐ ਆਪੇ ਜਾਣ ਆਪ ਸਾਲਾ ਹਿੱਸਾ ਲਾਹੇ ਤੇ ਸੁਰਤਨ ਪਾਈਆ ਨਦੀਆ ਅਤੈ ਵਾਪਵੇਂ ਸਮਨਾਂ ਜਾਣੀਐ ਸਮੁੰਨ ਸਹਾ ਸੁਲਤਾਨ ਗ੍ਰਹਾ ਸੇਤੀ ਮਾਲ ਤਨ ਕਿਹੜੇ ਤੁਲਨਾ ਹੋਵਨੀ ਜੇ ਤਿਸ ਮਨੋਂ ਨਾ ਵੀਸਰੇ ਅੰਤ ਨਾ ਸਿਪਤੇ ਕਹਿਣਾ ਅੰਤ ਅੰਤ ਨਾ ਕਰਨ ਦੇਣਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕਿ ਤਾ ਆਕਾਰ ਅੰਤ ਨਾ ਜਾਪੈ ਪਾਰਾਵਾਰ ਅੰਤ ਕਾਰਣ ਕੇਤੇ ਬਿਲਾਹੇ ਤਾਕੇ ਅੰਤ ਨਾ ਪਾਏ ਜਾਹੇ ਇਹੋ ਅੰਤਨਾ ਜਾਣੇ ਕੋਈ ਬਹੁਤਾ ਕਈਏ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾਉ ਇਹ ਵੜਾ ਉੱਚ ਹੋਵੇ ਕੋਈ ਤੇ ਸੋਚੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਵਾਏ ਕੀਤੇ ਮੰਗੇ ਜੋਦ ਅਪਾਰ ਕੇਤਿਆ ਗਣ ਨਹੀਂ ਵਿਚਾਰ ਕਿਤੇ ਖੱਬ ਟੁੱਟੇ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰ ਖਾਈ ਖਾਏ ਕਿਤਿਆ ਦੋਖ ਬੋਖ ਸਦਮਾਰ ਇਹ ਵੀ ਦਾ ਤੇਰੀ ਦਾ ਤਾਰ ਬੰਦក្លਾਸੀ ਪਾਣੇ ਹੋਏ ਹੋ ਰਾਖ ਨਾ ਸਕੈ ਕੋਈ ਜੇ ਕੋ ਖਾਇ ਕਾ ਤੁਣ ਪਾਏ ਉਹ ਜਾਣੇ ਜੇ ਤਿਆ ਮੂ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਵੀ ਕਈ ਕੇ ਜਿਸਨੋ ਬਖਸ਼ੇਛਿਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁਲ ਗੁਣ ਅਮੁਲ ਵਪਾਰ ਅਮੁਲ ਵਪਾਰੀ ਅਮੁਲ ਅੰਡਾਰ ਅਮੁਲ ਆਵੇ ਅਮੁਲ ਲੈ ਜਾਏ ਅਮੁਲ ਪਾਏ ਅਮੁਲਾ ਸਮਾਏ ਅਮੁਲ ਤਰਮ ਅਮੁਲ ਦੀਵਾਨ ਅਮੁਲ ਤੋਲ ਅਮੁਲ ਪ੍ਰਵਾਨ ਅਮੁਲ ਬਖਸ਼ੇਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੂਲੋ ਅਮੂਲਾ ਖਿਆ ਨਾ ਜਾਏ ਆਖਾ ਕਰੇ ਲਿਵਲਾਈ ਆਖੇ ਵੀ ਪਾਠ ਪੁਰਾਣ ਆਖੇ ਪਣਾ ਕਰੇ ਵਿਖਿਆਣ ਆਖੇ ਬ੍ਰਮੀ ਆਖੇ ਹਿੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ ਆਖੇ ਦਾਨ ਆਖੇ ਦੇਵ ਆਖੇ ਸੁਨਰ ਨਰਮੁਜਨ ਸ਼ੀਵ ਕੀਤੇ ਆਖੇ ਅਥਣ ਪਾਹੇ ਕੀਤੇ ਕਹਿ ਕੈ ਉੱਠ ਉੱੜ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੀ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾਰ ਤਾਂ ਲਿਖਿਆ ਸਿਰਗਾਵਾ ਰਗਾवार ਸੋਦਰ ਕੇ ਹਾ ਸੋ ਘਰ ਕੇ ਹਾ ਜਿਤ ਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਤੇਵਾਉਣ ਹਾਰੇ ਕੇ ਤੇ ਰਾਗ ਪ੍ਰੇਸ਼ ਕਈਨ ਕੇ ਤੇ ਗਾਉਣ ਹਾਰੇ ਗਾਵੇਂ ਤਉਨੋ ਪੌਣ ਪਾਣੀ ਬੈ ਸੰਤਰ ਕਾਵੇ ਰਾਜਾ ਦਰਮ ਦੁਵਾਰੀ ਗਾਵੇਂ ਚਿਤਗ ਬਦਲਿ ਜਾਣੇ ਲਿਖ ਲੇਖਰਾਂ ਵਿਚਾਰੀ ਗਾਵੇਂ ਈਸ਼ਰ ਬ੍ਰਹਮਾ ਦੇਵੀ ਸੋਹੰ ਹੰਸਾ ਸਵਾਰੀ ਗਾਵੇਂ ਇੰਦਰਾ ਸਣ ਬੈਠੇ ਦੇਵਤਿਆਂ ਦਰ ਨਾਲੇ ਗਾਵੇਂ ਚਿਤ ਸਮਾਦੇ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੇ ਸਤੇ ਸੰਤੋਖੀ ਗਾਵੇਂ ਵੀਰ ਕਰਾਰੇ गावਨ ਪੰਡਤ ਪੜਨ ਰਖੇ ਸਰਜੁਗਜਗ ਵਿਦਾਨਾਲੇ ਗਾਵੇਂ ਮੋਹਣਿਆ ਮਨਮੋਹਨ ਸੁਰਗਾ ਮਚ ਪਿਆਲੇ ਗਾਵਨ ਰਤਨ ਪਾਏ ਤੇਰੀ ਅਠਸੜਤੀ ਰਸ ਨਾਲੇ ਗਾਵੇਂ ਜੋਧ ਮਾ ਬਲਸੂਰਾ ਗਾਵੇਂ ਖਾਣੀ ਚਾਰੀ ਗਾਵੇਂ ਖੰਡ ਮੰਡਲ ਵਰ ਪੰਡਾ ਕਰ ਕਰ ਰਖੇ ਤਾਰੇ ਛੇ ਦੁਨੋ ਗਾਵੇਂ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਿਬ ਸਾਚਾ ਸਾਚੇ ਨਾਹੀ ਹੈ ਵੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨਸੀ ਮਾਇਆ ਜਿਨ ਪਾਈ ਕਰ ਕਰ ਵੇਖੈ ਕੀ ਕਾ ਆਪਣਾ ਜੋ ਤਿਸ ਦੀ ਵੜਾਈ ਜੋ ਤਿਸ ਪਹਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਇ ਸੋ ਪਾਤ ਸਹੋ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪੱਚ ਹੁਲੀ ਧਿਆਨ ਕੀ ਕਰੈ ਬਿਹੁ ਖਿੰਤਾ ਕਾਲ ਕਵਰੀ ਕਾਇਆ ਜੁਗ ਡੰਡਾ ਪਰਤੇ ਆਏ ਪੰਤੇ ਸਗਲ ਜਮਾਤੇ ਮਨ ਜੀਤ ਜਗ ਜੀਤ ਆਦੇਸ ਤੇ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਪਗਤ ਗਿਆਨ ਦਿਆ ਵੰਡਾਰਣ ਘਟ ਘੜ ਵਾਜੈ ਨਾਦ ਆਪ ਨਾਥ ਨਾਥੇ ਸਭ ਜਾਕੇ ਰਿਧਿ ਸਿਧਿ ਅਵਰਾ ਸਾਥ ਸੰਜੋਗ ਵਿਜੋਗ ਦੁਇ ਕਾਰ ਚਲਾਵੇਂ ਲੇਖ ਆਵੇਂ ਪਾਗ ਆਦੇਸ਼ ਤੇ ਸਿਆ ਆਦੇਸ਼ ਆਦ ਅਨীল ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਈ ਤਿੰ ਚੇਲੇ ਪ੍ਰਵਾਨ ਇਕ ਸੰਸਾਰੇ ਇਕ ਪੰਡਾਰੇ ਇਕ ਲਾਏ دیਵਾਨ ਜਿਉ ਤੇਸ ਪਹਾਵੇ ਤਿਵੇਂ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੈ ਉਹਨਾਂ ਨਦਰਣਾ ਆਵੇ ਬਹੁਤਾ ਏਵੜਾਨ ਆਦੇਸਤ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜਗ ਜਿਉ ਏਕੋ ਵੀ ਆਸਣ ਲੋਈ ਲੋਈ ਪੰਡਾਰ ਜੋ ਕਿਛ ਪਾਇਆ ਸੋ ਏ ਕਾਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸੱਚੇ ਕੇ ਸਾਚੇ ਕਾਰ ਆਦੇਸਤ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜਗ ਜਿਉ ਏਕੋ ਵੀ ਇਕ ਦੂਜੀ ਬਹੁ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਗੇੜਾ ਆਖਿਆ ਏਕ ਨਾਮ ਜਗਦੀਸ਼ ਏਤਰਾ ਪਤ ਪਾਉੜਿਆ ਚੜਿਆ ਹੋਏ 21 ਸੁਣ ਗੱਲਾਂ ਆਕਾਸ ਕੇ ਕੀਟਾ ਆਇ ਰਿਸ ਨਾਨਗ ਨਦਰੀ ਪਾਈਏ ਕੋੜੀ ਕੋੜੇ ਠੀਸ ਆਖਣ ਜੋਰ ਚ ਪੈਨੇ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਣੇ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋੜਨਾ ਸੁਰਤੇ ਗਿਆਨ ਵਿਚਾਰ ਜੋੜਨਾ ਜੁਗਤੀ ਛੁਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁੱਤੇ ਤਿੱਤਿਵਾਰ ਪਵਨ ਪਾਣੀ ਅਗਨੀ ਪਾਤਾਲ ਤਿਸਵੇ ਧਰਤੇ ਥਾਪ ਰਖੇ ਧਰਮ ਸਾਲ ਤਿਸ ਵਿੱਚ ਜੇ ਜੁਗਤ ਕੀ ਰੰਗ ਤਿੰਨ ਕੇ ਨਾਮ ਨੇਕ ਰੰਤ ਕਰਮੀ ਕਰਮੇ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ तिथ सोहन पंच परवान नदरी कर्म पवै निशान कच्च पकाए ओथे पाए नानक गया जा पै जाई धर्म खंड का यो धर्म ज्ञान खंड का आखो कर्म केते पवन पानी बसंतर केते कान महेश केते भरमे घड़त घड़ियां रूप रंग केवीस केतिया कर्म भूमि मेर केते केते तूप देस ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇ ਕੇਤੇ 시ਦ ਬੁਧ ਨਾਥ ਕੇਤੇ ਕੇਤੇ ਦੇਵੀ ਵਿਸ਼ ਕੇਤੇ ਦੇਵਦਾਲਨ ਮੁਲ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਰਿੰਦ ਕੇਤਿਆ ਸੁਰਤੀ ਸ਼ੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੈ ਨਾਦ ਬినੋਦ ਕੋੜ ਆਨੰਦ ਸਰਵਖੰਡ ਕੇ ਬਾਣੀ ਰੂਪ ਤਿੱਥੈ ਘੜਿਐ ਬਹੁਤਨੂਪ ਤਾਕਿਆ ਗੱਲਾਂ ਕਤਿਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਇ ਤਿੱਥੈ ਘੜਿਐ ਸ੍ਰਤਿ ਮਤਿ ਮਨ ਬੁੱਧ ਤਿੱਥੈ ਘੜਿਐ ਸੁਰਾਸਿ ਦਾ ਕੇ ਸੁਧ ਕਰਮਖੰਡ ਕੇ ਬਾਣੀ ਚਹੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਾਵਲ ਸੂਰ ਤਿਨ ਮਹਿਰਾਮ ਰਹਾ ਭਰਪੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ताके रूप न कथने जाहिं ना हो मरे ना ठागे जाहिं जिनकै राम वसै मनमाहि तितहै भगत वसै केलो करै आनंद सच्चा मन सोई सचखंड वसै नरंकार कर कर देखै नजर निहाल तितहै खंड मंडल पर पंडित जेको कथै ता अंत नांत तितहै लो लो आकार जीव जीव हुकम तिवे तिवकार ਵੇਖੈ ਵਿਖੈ ਕਰਵੇ ਚਾਰ ਨਾਨਕ ਕਥ ਨਾ ਕਰਦਾ ਸਾਰ ਜਦ ਪਹਾਰਾ ਧੀਰ ਸੁਨਿਆਰ ਅਹਿਰਣ ਮਤ ਵੇਧ ਹਤਿਆਰ ਭੋਖ ਲਾਗੰ ਤਪਤਾਓ ਪਾਂਡਾ ਪਾਓ ਅੰਮ੍ਰਿਤ ਢਾਲ ਢੜਿਏ ਸਭ ਸੱਚੀ ਟਕਸਾਲ ਜਿੰਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਚੰਗੀਆਂ ਬੁਰੀਆਂ ਵਾਚੈ ਧਰਮ ਹضور ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ ਨਾਲ